ਕੌਡੀ, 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 ਕੌਡੀ।
ਵੀ ਇਹ ਵਿਆਹ ਕਰਾਉਣ ਵਾਲੀ ਆ, ਉਹ ਕਿੱਥੇ ਆ ਇਸ ਟਾਈਮ? ਹਾਂਜੀ, ਕਿੱਥੇ ਹੋ?
ਭਾਜੀ, ਮੈਂ ਆਪਣੀ ਮਜਬੂਰੀ ਨੂੰ ਇਹ ਗੱਲ ਕਹੀ ਸੀਗੀ ਵੀ ਮੇਰੀ ਬੇਟੀ ਦਾ ਵਿਆਹ ਆ, ਮੇਰੇ ਘਰ 'ਚ ਮਜਬੂਰੀ ਜ਼ਿਆਦੀ। ਮੈਂ ਆਪਣੀ ਮਜਬੂਰੀ ਘਰ ਦੀ ਕਰਕੇ ਕਹੀ ਇਹ ਗੱਲ। ਹੈਂ, ਮੇਰੇ ਘਰ 'ਚ ਮੁਸੀਬਤ ਇੰਨੀ ਪਈ ਭਾਜੀ, ਤੁਸੀਂ ਗੱਲ ਹੀ ਛੱਡ ਦਿਓ ਜਿਹੜੀ ਨਾ ਪੈਣੀ ਹੋਵੇ। ਕਿਸੇ ਨੂੰ ਕੀ ਪਤਾ ਕਿਸੇ ਦੇ ਘਰ ਦੀ ਮੁਸੀਬਤ ਦਾ ਵੀ ਕਿੱਦਾਂ ਕਿੱਦਾਂ ਨਹੀਂ ਹੈਗੀ।
ਪਿੰਡ ਵਾਲਿਆਂ ਦਾ ਕਹਿਣਾ ਕਿ ਇਹਨਾਂ ਦੀ ਕੋਈ ਬੇਟੀ ਨਹੀਂ ਹੈਗੀ।
ਹਾਂਜੀ, ਮੈਂ ਸਮਝਦੀ ਹਾਂ, ਪਿੰਡ ਵਾਲਿਆਂ ਨੇ ਮੈਨੂੰ ਕਿਹਾ ਆ, ਸਾਡੇ ਗਰੁੱਪਾਂ 'ਚ ਵੀ ਸਾਰੇ ਪਾਈਆਂ। ਆਪਾਂ ਇਹ ਨਹੀਂ ਕਹਿੰਦੇ ਪਿੰਡ ਵਾਲਿਆਂ ਨੇ ਮੈਨੂੰ ਨਹੀਂ ਕਿਹਾ, ਆਪਾਂ ਸਮਝਦੇ ਮੇਰੀ ਬੇਟੀ ਹੈ ਨਹੀਂ। ਭਾਜੀ, ਮਜਬੂਰੀ ਹੁੰਦੀ ਹੈ ਨਾ ਇਹ ਕਿਸੇ ਚੀਜ਼ ਦੀ, ਹੈਂ।
ਪਰ ਤੁਸੀਂ ਉੱਥੇ ਲੋਕਾਂ ਦਾ
ਭਾਜੀ, ਹਾਂਜੀ, ਮੈਂ ਕਿਹਾ ਉੱਥੇ ਇਹ ਗੱਲ ਕਹੀ ਹੈ, ਮੈਂ ਕਿਹੜਾ ਮੁੱਕਰਦੀ ਹਾਂ, ਮੈਂ ਨਹੀਂ ਕਹੀ ਹੈਗੀ।
ਤੁਹਾਨੂੰ ਲੱਗਦਾ ਨਹੀਂ ਏਦਾਂ ਲੋਕਾਂ ਦਾ ਗਾਂਹ ਹੋਰ ਜਿਹੜੇ ਗਰੀਬ ਬੰਦੇ ਉਹਨਾਂ ਦਾ ਹੱਕ ਮਾਰਿਆ ਜਾਊਗਾ?
ਹਾਂਜੀ, ਹਾਂਜੀ, ਲੱਗਦਾ ਹੀ ਹੈ ਭਾਜੀ, ਸਾਨੂੰ ਕਿਹੜਾ ਨਹੀਂ ਲੱਗਦਾ। ਭਾਜੀ, ਮੇਰੀ ਮਜਬੂਰੀ ਮੇਰੇ ਤੇ
ਜੇ ਤੁਹਾਡੀ ਮਜਬੂਰੀ ਸੀ, ਤੁਸੀਂ ਉਹ ਮਜਬੂਰੀ ਦੱਸਦੇ ਉੱਥੇ, ਆਪਣੀ ਬੇਟੀ ਦਾ ਵਿਆਹ ਨਾ ਦੱਸਦੇ।
ਚਲੋ ਭਾਜੀ, ਗਲਤੀ ਹੋ ਗਈ, ਆਪਾਂ ਮੰਨਦੇ ਹਾਂ ਨਾ, ਕੋਈ ਗੱਲ ਨਹੀਂ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਏਦਾਂ ਹੁੰਦੀ।
ਜਿਹੜੀ ਉਹ ਬੀਬੀ ਜਿਹੜੀ ਦੂਸਰੀ ਸੀ ਤੁਹਾਡੇ ਨਾਲ, ਉਹਦੀ ਕੁੜੀ ਦਾ ਤਾਂ ਨਹੀਂ ਵਿਆਹ?
ਨਹੀਂ, ਉਹਦੀ ਕੁੜੀ ਦਾ ਨਹੀਂ ਸੀ। ਉਹ ਕਹਿੰਦੀ ਸੀ ਮੈਨੂੰ, ਕਹਿੰਦੀ ਏਦਾਂ ਹੀ ਕਹਿ ਦੇ। ਮੈਂ ਕਿਹਾ ਚੱਲ ਠੀਕ ਹੈ, ਉਹਦੀ ਵੀ ਮਜਬੂਰੀ ਘਰ ਦੀ ਗਰੀਬੀ ਆ ਭਾਜੀ। ਹਾਂ, ਹਾਂ।
ਤੁਸੀਂ ਮਾਤਾ ਜੀ, ਉਹ ਜਿਹੜੇ ਪੈਸੇ ਉੱਥੋਂ, ਕਿੰਨੇ ਤੁਹਾਨੂੰ ਪੈਸੇ ਮਿਲੇ ਉੱਥੋਂ?
ਭਾਜੀ, 11,000 ਇੱਕ ਦਿੱਤਾ ਸੀ ਉਹਨਾਂ ਨੇ, 5000 ਇੱਕ ਸੀਗਾ, ਬਾਕੀ ਜਿਹੜੇ ਉੱਪਰ ਥੋੜੇ ਬਹੁਤੇ ਹੋਏ ਸੀਗੇ ਬਸ। ਹਾਂ।
ਮਤਲਬ 16-17,000 ਰੁਪਏ ਹੋਇਆ ਤੁਹਾਨੂੰ?
ਹਾਂਜੀ।
ਤੇ ਉਹ ਤੁਸੀਂ ਦੋਨਾਂ ਨੇ ਆਪਸ 'ਚ ਵੰਡ ਲਿਆ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਹੁਣ ਕਿ ਅੱਗੇ ਤੋਂ ਗਾਂਹ ਏਦਾਂ ਦਾ ਕੰਮ ਕਰਨਾ ਚਾਹੀਦਾ ਹੈ?
ਨਹੀਂ।
ਠੀਕ ਹੈ ਨਾ? ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਨਾ ਕਿ ਤੁਹਾਡੀ ਪਿੰਡ ਦੀ ਜਿਹੜੀ ਆ
ਨਹੀਂ, ਚਲੋ ਜੇ ਮੇਰੇ ਨਾਲ ਪਿੰਡ ਦੇ ਮੈਨੂੰ ਆਣ ਕੇ ਪੁੱਛ ਲੈਂਦੇ ਹਨਾ ਵੀ ਏਦਾਂ ਕਾਹਦੇ ਏਦਾਂ।
ਪਿੰਡ ਵਾਲਿਆਂ ਦਾ ਕਹਿਣਾ ਕਿ ਇੱਥੇ ਕੋਈ ਵੀ ਕਿਸੇ ਨੂੰ ਵਿਪਤਾ ਪਵੇ ਤਾਂ ਅਸੀਂ ਉਹਨਾਂ ਦੇ ਨਾਲ ਪੂਰੇ ਖੜਦੇ ਹਾਂ। ਇੱਕ ਪਿੱਛੇ ਜਿਹੇ ਮੁੰਡੇ ਦਾ ਕੁਝ ਛੋਟਾ ਜਿਹਾ ਐਕਸੀਡੈਂਟ ਹੋਇਆ ਸੀਗਾ।
ਨਹੀਂ ਭਾਜੀ, ਗੁਰਦੁਆਰੇ ਭਾਜੀ, ਮੇਰੀ ਗੱਲ ਸੁਣ, ਜੇ ਗੱਲ
ਸੁਣਿਓ ਜੀ ਇੱਕ ਮਿੰਟ। ਉਹ ਕਹਿੰਦੇ ਗੁਰਦੁਆਰੇ ਵਿੱਚ ਇੱਕ ਛੋਟੀ ਜਿਹੀ ਅਨਾਊਂਸਮੈਂਟ ਕੀਤੀ ਸੀ, 6 ਮਿੰਟ ਦੇ ਵਿੱਚ 30,000 ਰੁਪਇਆ ਇਕੱਠਾ ਹੋ ਗਿਆ ਸੀ।
ਹਾਂਜੀ।
ਤੇ ਤੁਸੀਂ ਇੱਥੇ ਆਪਣੇ ਪਿੰਡ ਵਾਲਿਆਂ ਨੂੰ ਕਹਿੰਦੇ।
ਮੇਰੀ ਗੱਲ ਸੁਣ ਭਾਜੀ, ਪਤਾ ਹੀ ਹੈ ਪਿੰਡ ਵਾਲਿਆਂ ਦੀ ਮਜਬੂਰੀ ਦਾ ਸਾਡੀ ਸਾਰਿਆਂ ਨੂੰ ਪਤਾ ਹੈ। ਕਿਹਨੂੰ ਨਹੀਂ ਪਤਾ ਭਾਈ, ਸਾਰਿਆਂ ਨੂੰ ਪਤਾ ਹੈ ਸਾਡੀ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਤੁਹਾਨੂੰ ਝੂਠ ਨਹੀਂ ਬੋਲਣਾ ਚਾਹੀਦਾ ਸੀ?
ਭਾਜੀ, ਮੈਂ ਝੂਠ ਇਸ ਕਰ, ਮੈਨੂੰ ਮਜਬੂਰੀ ਮੇਰੀ ਬਹੁਤ ਹੈ ਮੇਰੇ ਸਿਰ ਤੇ ਭਾਜੀ, ਮੈਂ ਸਮਝਦੀ ਹਾਂ ਨਾ, ਮੇਰੇ ਸਿਰ ਤੇ ਮਜਬੂਰੀ ਬਹੁਤ
ਨਹੀਂ, ਤੁਸੀਂ ਇਹ ਉਹ ਮਜਬੂਰੀ ਪਿੰਡ ਵਾਲਿਆਂ ਨੂੰ ਦੱਸੀ।
ਚਲੋ, ਮੈਂ ਕਹਿੰਦੀ ਮੇਰੇ ਤੋਂ ਗਲਤੀ ਹੋ ਗਈ ਜਾਂ ਕਿੱਦਾਂ, ਮੈਂ ਮੰਨਦੀ ਹਾਂ।
ਠੀਕ।
ਠੀਕ ਹੈ ਜੀ।
ਧੰਨਵਾਦ। ਸਰਪੰਚ ਸਾਹਿਬ, ਜਿਹੜੀ ਉਹ ਬੀਬੀ ਆ, ਉਹਨਾਂ ਦੇ ਘਰ ਜਿਹੜਾ ਕੋਈ ਵਿਆਹ ਧਰਿਆ ਹੋਇਆ?
ਨਹੀਂ, ਉਹਨਾਂ ਦੇ ਘਰੇ ਵਿਆਹ ਇਸ ਟਾਈਮ ਤਾਂ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਵਿਆਹ ਕੋਈ ਉਹਨਾਂ ਦੇ ਘਰੇ।
ਉਹਨਾਂ ਦੇ ਕਿੰਨੇ ਬੱਚੇ ਆ?
ਕੁਲਦੀਪ ਕੌਰ ਹੈਗੀ, ਉਹਦੇ ਦੋ ਬੇਟੇ ਹੈਗੇ ਆ ਦੋ ਉਹਨਾਂ ਦੇ, ਤੇ ਜੋ ਪਰਮਜੀਤ ਕੌਰ ਹੈਗੀ ਆ, ਉਹਦੇ ਇੱਕ ਲੜਕੀ ਜ਼ਰੂਰ ਹੈਗੀ, ਤਿੰਨ ਬੇਟੇ ਆ ਤੇ ਲੜਕੀ ਵਿਆਹੀ ਹੋਈ ਹੈ ਪਹਿਲੇ।
ਜਿਹੜੀ ਉਹਦੀ ਉੱਥੇ ਜਾ ਕੇ ਪੈਸੇ ਮੰਗਣ ਦੀ ਸੀਗੀ ਮਨਸ਼ਾ, ਉਹ ਤੁਹਾਨੂੰ ਫਿਰ ਗਲਤ ਲੱਗ ਰਹੀ ਕਿ ਕੀ?
ਦੇਖੋ, ਮੈਨੂੰ ਇਕੱਲੇ ਨੂੰ, ਸਾਰੇ ਪੂਰਾ ਪਿੰਡ ਇਸ ਚੀਜ਼ ਨੂੰ ਗਲਤ ਮੰਨਦਾ ਹੈਗਾ। ਤੇ ਜੇ ਉਹਨਾਂ ਨੂੰ ਕੋਈ ਪਿੰਡ 'ਚ ਦਿੱਕਤ ਸੀ, ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਸੀ ਕੋਈ ਹੋਰ ਤਰ੍ਹਾਂ ਦੀ, ਤੇ ਪਿੰਡ ਨੂੰ ਦੱਸਦੇ ਤੇ ਪਿੰਡ ਪੱਧਰ ਤੇ ਪੱਕਾ ਪਿੰਡ ਸਾਡਾ ਮਦਦ ਕਰਦਾ ਇੱਕ ਦੂਜੇ ਦੀ ਸਾਰਿਆਂ ਦੀ।
ਇਹਨਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਿਆ ਲੱਗਦਾ ਤੁਹਾਨੂੰ?
ਇਹ ਲੱਗਦਾ ਤਾਂ ਹੈ, ਇਹ ਚੀਜ਼ ਹੈ, ਸਭ ਨੂੰ ਪਤਾ ਇਹ ਚੀਜ਼ ਦਾ ਵੀ ਇੱਦਾਂ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ ਇਹਨਾਂ ਨੂੰ।
ਤੇ ਇਹਦੇ ਨਾਲ ਤੁਹਾਡੇ ਪਿੰਡ ਦੀ ਕੋਈ ਛਵੀ ਤੁਹਾਨੂੰ ਲੱਗਦਾ ਨਹੀਂ ਖਰਾਬ ਹੋਈ ਜਿੱਦਾਂ?
ਇਹ ਬਿਲਕੁਲ ਹੀ ਛਵੀ ਖਰਾਬ ਹੋਈ ਹੈ ਪਿੰਡ ਦੀ।
ਬਿਲਕੁਲ ਹੋ ਰਹੀ ਹੈ।
ਇਸ ਟਾਈਮ ਜਿਹੜੇ ਸਾਡੇ ਨਾਲ ਪਿੰਡ ਦੇ ਜਿਹੜੇ ਪੁਖਤੇ ਸੱਜਣ ਪਹੁੰਚੇ ਹੋਏ ਆ, ਉਹਨਾਂ ਦਾ ਕਹਿਣਾ ਆ। ਸਰ, ਕੀ ਕਹਿਣਾ ਤੁਹਾਡਾ?
ਮੈਂ ਤਾਂ ਕਹਿੰਦੇ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਇਹੋ ਜਿਹੇ ਜਿਹੜੇ ਅਨਸਰ ਆ, ਇਹਨਾਂ ਦਾ ਪਿੰਡ ਵੱਲੋਂ ਵੀ ਬਾਈਕਾਟ ਕਰਨਾ ਚਾਹੀਦਾ। ਇਹੋ ਜਿਹੇ ਕੋਈ ਵੀ ਅਨਸਰ, ਬਾਕੀਆਂ ਨੂੰ ਵੀ ਇਹ ਉਤਸ਼ਾਹ ਮਿਲਦਾ ਹੈ ਵੀ ਇਹੋ ਜਿਹਾ ਕੰਮ ਕਰਕੇ ਅਸੀਂ ਪੈਸੇ ਲੋਕਾਂ ਤੋਂ ਉਗਰਾਹੀਏ।
ਤੇ ਜਿਹੜਾ ਇਹ ਬੀਬੀਆਂ ਨੇ ਕੰਮ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਮਾੜਾ ਕੰਮ ਆ ਜੀ ਇਹੋ ਜਿਹਾ ਕੰਮ। ਸਾਨੂੰ ਆਪ ਬਹੁਤ ਮਾੜਾ ਲੱਗਦਾ, ਬਾਕੀ ਸਾਡੀਆਂ ਧੀਆਂ ਭੈਣਾਂ ਦੇ ਸਿਰ 'ਤੇ ਜੇ ਇਹੋ ਜਿਹੀ ਮੁਸੀਬਤ ਆ ਜਾਏ, ਉਹਨਾਂ 'ਤੇ ਕੀ ਅਸਰ ਹੋਏਗਾ?
ਜਿਹੜੀ ਉਹ ਬੀਬੀਆਂ ਸੀ, ਉਹਨਾਂ ਦਾ ਕੀ ਨਾਮ ਸੀਗਾ?
ਇੱਕ ਨਾ ਪਰਮਜੀਤ ਕੌਰ ਆ ਤੇ ਕੁਲਵਿੰਦਰ ਕੌਰ।
ਉਹਨਾਂ ਦੇ ਘਰ ਵਾਲੇ ਦਾ ਕੀ ਕੀ ਨਾਮ ਸੀ?
ਪਰਮਜੀਤ ਤੇ ਇੱਕ ਦਾ ਨਾਂ ਜੁਗਨੂ ਕਹਿੰਦੇ ਉਹਨੂੰ ਜੀ। ਹਾਂ, ਉਹ ਪੂਰਾ ਹੋ ਗਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।